ਬੇਟੀ ਬਾਰੇ ਵੀਰ ਜੀ, ਇੱਧਰ ਨੂੰ ਫੋਨ ਆਇਆ ਸੀ ਉਹਦਾ, ਕਾਨਫਰੰਸ ਤੇ ਲਾ ਰਹੀ ਸੀ ਸਾਨੂੰ। ਅਸੀਂ ਆਨਲਾਈਨ ਨਹੀਂ ਤੇ ਹੈਗੇ ਜੀ, ਨਾ ਮੇਰਾ ਫੋਨ ਆਨਲਾਈਨ, ਰਿਸ਼ਤੇਦਾਰੀ 'ਚ ਫੋਨ ਆ ਰਿਹਾ ਸੀ ਜੀ ਉਹਦਾ। ਉਹ ਮੁੰਡੇ ਨੇ ਜਦ ਕਿਚਨ 'ਚ ਖਾਣਾ ਬਣਾਉਣ ਗਈ ਜੀ, ਉਹ ਡਿੱਗ ਪਈ ਇੱਕ ਲਖਤ। ਉੱਧਰੋਂ ਆਵਾਜ਼ ਆਈ ਵੀ ਕੁੜੀ ਡਿੱਗ ਪਈ, ਕੁੜੀ ਡਿੱਗ ਪਈ ਜੀ। ਉਹਨਾਂ ਨੇ ਜਾ ਕੇ ਮੁੰਡੇ ਨੇ ਮੈਨੂੰ ਫੋਨ ਕਰਿਆ, ਕਹਿੰਦਾ ਅੰਕਲ ਜੀ ਵੀ ਨਵਦੀਪ ਡਿੱਗੀ, ਤੁਹਾਨੂੰ ਪਤਾ? ਮੈਂ ਕਿਹਾ ਰਾਜੇ ਵੀ ਸਾਨੂੰ ਨਹੀਂ ਪਤਾ ਇਹਦੇ ਬਾਰੇ ਹੈਗਾ ਵੀ ਕੀ ਗੱਲ ਹੋਈ ਆ। ਉਹ ਤੋਂ ਬਾਅਦ 'ਚ ਜੀ ਅਸੀਂ ਫੋਨ ਲਾਇਆ, ਉਹਨਾਂ ਨੇ ਘਰ ਵਾਲਿਆਂ ਨੇ ਚੱਕਿਆ, ਉਹ ਕਹਿੰਦੇ ਜੀ ਵੀ ਅੰਕਲ ਜੀ ਵੀ ਬਹੁਤ ਸੀਰੀਅਸ ਆ ਨਵਦੀਪ, ਮੈਨੂੰ ਹਸਪੀਟਲ ਲੈ ਕੇ ਚਲੇ ਗਏ ਜੀ। ਉਹ ਤੋਂ ਬਾਅਦ 'ਚ ਜੀ ਉੱਥੇ ਜਾ ਕੇ ਉਹਨਾਂ ਨੇ ਟਰੀਟਮੈਂਟ ਕੀਤਾ ਜੀ। ਸਾਨੂੰ ਟੈਸਟਾਂ ਤੋਂ ਬਾਅਦ ਉਹਨਾਂ ਨੇ ਦੱਸਿਆ ਵੀ ਇਹ ਇੱਕ ਲੱਤ 'ਚ ਕਲਾਊਡ ਸੀ ਜੀ, ਇੱਕ ਵੀ ਗੁਰਦੇ 'ਚ ਕਲਾਊਡ ਚਲਿਆ ਗਿਆ, ਵੀ ਉਹਦੇ ਕਰਕੇ ਇਹਦੀ ਜਿਹੜੀ ਹਾਰਟ ਬੀਟ ਆ ਤਿੰਨ ਵਾਰ ਰੁਕ ਚੁੱਕੀ ਹੈ ਜੀ। ਦਸੰਬਰ ਨੂੰ ਦੀ ਫਲਾਈਟ ਸੀ ਇਹਦੀ, ਸਟੱਡੀ ਕਰਨ ਗਈ ਸੀ ਜੀ। ਇਹਦੀ ਸਟੱਡੀ ਕੰਪਲੀਟ ਹੋ ਗਈ ਤੀ ਜੀ, ਲਾਸਟ ਸਮੈਸਟਰ ਰਹਿੰਦਾ ਤੀ, ਉਹ ਪੂਰਾ ਹੋ ਗਿਆ ਤੀ। ਹੁਣ ਇਹਨੇ ਵਰਕ ਪਰਮਿਟ ਅਪਲਾਈ ਕਰਿਆ ਸੀ ਜੀ। ਉਹ ਤੋਂ ਬਾਅਦ 'ਚ ਜਦੇ ਬਿਮਾਰ ਹੋ ਗਈ ਹੈ ਜੀ। ਪ੍ਰਾਪਰਟੀ ਤੀ ਜੀ, ਉਹ ਵੇਚੀ ਤੀ ਅਸੀਂ ਨੇ। ਫਿਰ ਉਹ ਤੋਂ ਬਾਅਦ 'ਚ ਜਿਹੜੀ ਅਸੀਂ ਦੂਜੇ ਸਮੈਸਟਰ ਦੀ ਫੀਸ ਭੇਜੀ, ਉਹ ਫਿਰ ਅਸੀਂ 5 ਲੱਖ ਦਾ ਲੋਨ ਲਿਆ ਤੀ ਜੀ। ਵੈਸੇ ਤਾਂ ਜੀ ਸੋਚ ਰਹੀ ਤੀ, ਅਸੀਂ ਕਹਿੰਦੇ ਵੀ ਪੁੱਤ ਤੂੰ ਸਟੱਡੀ ਕਰਨ ਗਈ ਆ, ਤੂੰ ਸਟੱਡੀ ਕਰ, ਅਸੀਂ ਤੇਰੇ ਹੀਲੇ ਅਸੀਂ ਹੱਲ ਕਰਨੇ ਨੇ, ਅਸੀਂ ਕਿਵੇਂ ਮਰਜ਼ੀ ਕਰੀਏ, ਵੀ ਤੂੰ ਇਹ ਚੀਜ਼ ਨਾ ਸੋਚ, ਵੀ ਤੂੰ ਆਪਣੀ ਸਟੱਡੀ ਕਰਦੀ ਆ, ਸਟੱਡੀ ਕਰ।
ਮੰਦਭਾਗਾ ਜੀ ਪਰਿਵਾਰ ਦੇ ਲਈ ਵੀ, ਸਾਡੇ ਨਗਰ ਦੇ ਲਈ ਵੀ, ਕਿਉਂਕਿ ਇੱਕ ਇਹ ਬੱਚਾ ਸੀ ਜਿਹੜਾ ਗੋਡ ਗਿਫਟਡ ਬੱਚਾ ਸੀ, ਆਪਦੇ ਹਾਲਾਤਾਂ ਨਾਲ ਲੜਿਆ ਤੇ ਪਰਿਵਾਰ ਨੇ ਵੀ ਜਿੰਨਾ ਵਾਹ ਲੱਗਦੀ ਸੀ ਆਪਣੇ ਵਿੱਤ ਤੋਂ ਵੱਧ, ਜਿਵੇਂ ਦੱਸਿਆ ਨਾ ਗੁਰਪ੍ਰੀਤ ਸਿੰਘ ਜੀ ਨੇ ਵੀ ਕਰਜ਼ਾ, ਜ਼ਮੀਨ ਵੇਚਣ ਤੋਂ ਬਾਅਦ ਵੀ ਕਰਜ਼ਾ ਚੱਕ ਕੇ ਬੱਚੇ ਦੀ ਪੜ੍ਹਾਈ ਪੂਰੀ ਕਰਵਾਈ ਹੈ ਤੇ ਬੱਚੇ ਨੇ ਵੀ ਆਪਣੀ ਪੜ੍ਹਾਈ ਪੂਰੀ ਕਰਕੇ ਹਫ਼ਤਾ ਖੰਡ ਪਹਿਲਾਂ ਪੜ੍ਹਾਈ ਪੂਰੀ ਕਰਕੇ ਵਰਕ ਪਰਮਿਟ ਲਈ ਬੱਚਾ ਐਲੀਜੀਬਲ ਹੋ ਗਿਆ ਸੀ। ਪਰ ਕੁਦਰਤ ਦੀ ਜਿਹੜੀ ਡਾਹ ਨਹੀਂ ਲਈ ਜਾ ਸਕੀ ਇਹ, ਕਿਉਂਕਿ ਹੁਣ ਅੱਜ ਉਸ ਬੱਚੇ ਨੇ ਪਰਿਵਾਰ ਦਾ ਸਹਾਰਾ ਬਣਨਾ ਸੀ। ਪਰਿਵਾਰ ਨੇ ਆਪਣਾ ਸਭ ਕੁਝ ਇਸ ਆਸਤੇ ਕਿ ਬੱਚਾ ਇਹਦੇ ਚੰਗੇ ਭਵਿੱਖ ਲਈ ਤੇ ਇਹ ਜਿਹੜਾ ਇੱਕ ਬੱਚੀ ਹੋਰ ਵੀ ਆ ਛੋਟੀ ਇਸ ਤੋਂ ਵੀ, ਉਹਦੇ ਵਾਸਤੇ ਵੀ ਬੱਚਾ ਜਿਹੜਾ ਜਾਂ ਇਹਨਾਂ ਦੇ ਵੀ ਬੁਢਾਪੇ ਦਾ ਸਹਾਰਾ ਬਣੂਗਾ। ਸਾਰੀ ਪੂੰਜੀ ਹੈ ਜਿਹੜਾ ਜੋ ਵੀ ਉਹ ਵਿੱਤ ਤੋਂ ਵੱਧ ਆਪਣੇ ਤੋਂ ਲਾ ਸਕਦੇ ਸੀ ਲਾ ਤੀ। ਪਰ ਇਹ ਜਿਹੜੇ ਇਹ ਮੰਦਭਾਗੀ ਘਟਨਾ ਨੇ ਪਰਿਵਾਰ ਤਾਂ ਝੰਜੋੜ ਕੇ ਰੱਖਿਆ ਹੀ ਰੱਖਿਆ, ਨਾਲ ਸਾਡਾ ਜਿਹੜਾ ਸਾਰਾ ਨਗਰ ਵੀ ਇਹ ਇਸ ਦੁੱਖ ਨੂੰ ਜਿਹੜਾ ਬਹੁਤ ਬੁਰੀ ਤਰ੍ਹਾਂ ਪ੍ਰਭਾਵਿਤ ਹੋਇਆ। ਤੇ ਅਸੀਂ ਤਾਂ ਇੱਕੋ ਇੱਕ ਬੇਨਤੀ ਕਰਦੇ ਹਾਂ NRI department India ਦਾ ਜਿਹੜਾ ਜਾਂ ਸਾਡੀ ਪੰਜਾਬ ਸਰਕਾਰ ਹੈ ਕਿ ਇੱਕ ਤਾਂ ਇਹ ਹੁੰਦਾ ਵੀ ਆਪਾਂ ਇਹ ਮੰਗ ਕਰਦੇ ਹਾਂ ਕਿ ਕਿਸੇ ਕਰਕੇ ਵੀ ਕੋਈ ਲਾਲਚ ਦੇ, ਇਹ ਤਾਂ ਹੁਣ ਬੱਚੇ ਤੇ ਸਾਰਾ ਕੁਝ ਲਾਈ ਬੈਠੇ ਆ ਤੇ ਬੱਚੇ ਨੇ ਵੀ ਆਪਣੇ ਵੱਲੋਂ ਜਿਹੜੀ ਇਹ ਪੂਰੀ ਦੀ ਪੂਰੀ ਵਾਹ ਲਾਈ ਹੈ ਤੇ ਹੁਣ ਪਰਿਵਾਰ ਬੇਵਸ ਹੈ। ਇੱਕੋ ਇੱਕ ਬੇਨਤੀ ਹੈ NRI ਭਾਈਚਾਰੇ ਨੂੰ, ਭਾਰਤ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਕਿ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਤਾਂ ਜੋ ਸਾਡੇ ਜਿਹੜੇ ਛੋਟੀ ਬੱਚੀ ਹੈ ਉਹਦਾ ਭਵਿੱਖ ਵੀ ਸੁਰੱਖਿਅਤ ਹੋਵੇ ਤੇ ਇਹਨਾਂ ਦਾ ਬੁਢਾਪੇ ਦੀ ਜਿਹੜੀ ਡੰਗੋਰੀ ਹੈ ਉਹ ਵੀ ਕੋਈ ਥੋੜ੍ਹੀ ਬਹੁਤੀ ਚੱਲਦੀ ਰਹਿ ਜਾਵੇ।